ਆਓ ਆਪਾਂ ਇੱਕ ਸ਼ਬਦ ਰੋਜ਼ ਵਿਚਾਰਦੇ ਹਾਂ। ਅੱਜ ਦਾ ਜੋ ਸ਼ਬਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ ਚਾਰ ਸੌ ਸਤਾਹਠ ਤੇ ਆਸਾ ਰਾਗ ਦੀ ਵਾਰ ਦੀ ਅੱਠਵੀਂ ਪੌੜੀ ਤੇ ਉਸ ਦੇ ਸ਼ਲੋਕ। ਸ਼ਲੋਕ ਮਹੱਲਾ ਪਹਿਲਾ। ਇਸ ਸ਼ਲੋਕ ਵਿੱਚ ਗੁਰੂ ਜੀ ਇਸ ਸਾਰਾ ਜਿਹੜਾ ਆਕਾਰ ਬਣਿਆ ਤੇ ਇਸ ਬਣੇ ਹੋਏ ਆਕਾਰ ਦੇ ਵਿੱਚ ਜਿਹੜਾ ਵਰਤਾਰਾ ਚੱਲ ਰਿਹਾ ਉਹਦੀ ਗਿਣਤੀ ਕਰਕੇ ਦੱਸਣਗੇ ਕਿ ਇਹ ਇੰਨੇ ਵੱਡੇ ਆਕਾਰ ਦਾ ਮਾਲਕ ਇੱਕ ਹੈ, ਬਣਨ ਵਾਲਾ ਤੇ ਬਣਾਉਣ ਵਾਲਾ ਇੱਕ ਹੈ, ਬਣਨ ਵਾਲਾ ਵੀ ਇੱਕ ਹੈ, ਬਣਾਉਣ ਵਾਲਾ ਵੀ ਇੱਕ ਹੈ, ਤੇ ਉਹੀ ਇਸ ਨੂੰ ਸੰਭਾਲ ਰਿਹਾ। ਇਸ ਕਰਕੇ ਚਿੰਤਾ ਕਰਨ ਦੀ ਲੋੜ ਨਹੀਂ। ਪੁਰਖਾਂ ਬਿਰਖਾਂ ਤੀਰਥਾਂ ਤੱਟਾਂ ਮੇਘਾਂ ਖੇਤਾਂ, ਦੇਖੋ ਗਿਣ ਲਓ ਸਾਰੀਆਂ ਚੀਜ਼ਾਂ, ਕੋਈ ਅੰਦਾਜ਼ਾ ਨਹੀਂ ਕਿੰਨੇ ਕੁ ਨੇ, ਇਸ ਗਿਣਤੀ ਦਾ ਕੋਈ ਅੰਦਾਜ਼ਾ ਨਹੀਂ। ਦੀਪਾਂ ਲੋਆਂ ਮੰਡਲਾਂ ਖੰਡਾਂ ਬਰਮੰਡਾਂ, ਇਹਨਾਂ ਦਾ ਵੀ ਕੋਈ ਅੰਤ ਨਹੀਂ। ਦੀਪਾਂ ਲੋਆਂ ਮੰਡਲਾਂ ਖੰਡਾਂ ਬਰਮੰਡਾਂ, ਕਿੰਨੀਆਂ ਕੁ ਧਰਤੀਆਂ, ਕਿੰਨੇ ਕੁ ਆਕਾਸ਼, ਕਿੰਨੀ ਵੱਡੀ ਸ੍ਰਿਸ਼ਟੀ, ਬਹੁਤ ਵੱਡੀ ਹੈ। ਅੰਡਜ ਜੇਰਜ ਉਤਭਜਾਂ ਖਾਣੀ ਸੇਤਜਾਂ, ਚਾਰੇ ਖਾਣੀਆਂ ਗੁਰੂ ਜੀ ਨੇ ਗਿਣ ਦਿੱਤੀਆਂ, ਪਰ ਗੁਰੂ ਜੀ ਕਹਿੰਦੇ ਹੋਰ ਪਤਾ ਨਹੀਂ ਕਿੰਨੀਆਂ ਕੁ ਖਾਣੀਆਂ ਨੇ। ਜਪਜੀ ਸਾਹਿਬ ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਰਿੰਦ, ਕੇਤੀਆਂ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਗੁਰੂ ਜੀ ਸਾਨੂੰ ਇਸ ਅਚਰਜ ਖੇਡ ਬਾਰੇ ਦੱਸ ਰਿਹਾ ਵੀ ਇਹਦਾ ਕੋਈ ਅੰਤ ਨਹੀਂ ਹੈਗਾ, ਬਹੁਤ ਵੱਡੀ ਖੇਡ ਹੈ। ਹੁਣ ਇੰਨਾ ਕੁਝ ਗਿਣ ਕੇ ਗੁਰੂ ਜੀ ਕਹਿੰਦੇ ਇਹ ਸਾਰਾ ਕੁਝ ਬਣਿਆ ਹੋਇਆ ਹੈ, ਇਸ ਆਕਾਰ ਦੇ ਵਿੱਚ ਉਸ ਮਾਲਕ ਦਾ ਹੁਕਮ ਵਰਤ ਰਿਹਾ ਹੈ, ਤੇ ਉਹ ਬਣਨ ਵਾਲਾ ਤੇ ਬਣਾਉਣ ਵਾਲਾ ਆਪ ਹੀ ਹੈ। ਸੋ ਮਿਤ ਜਾਣੇ ਨਾਨਕਾ ਸਰਾਂ ਮੇਰਾ ਜੰਤਾਂ। ਥੋੜ੍ਹੇ ਜਿਹੇ ਹੋਰ ਗਿਣਤੇ ਗੁਰੂ ਜੀ ਨੇ, ਸਰਾਂ ਮੇਰਾ ਜੰਤਾਂ ਸੋ ਮਿਤ ਜਾਣੇ, ਉਹੀ ਜਾਣਦਾ ਵੀ ਇਹ ਸਮਾਨ ਉਹਨੇ ਕਿੰਨਾ ਕੁ ਵੱਡਾ ਬਣਾ ਰੱਖਿਆ, ਇਹ ਸਾਰੇ ਕਿੰਨੇ ਕੁ ਨੇਗੇ। ਨਾਨਕ ਜੰਤ ਉਪਾਇ ਕੈ ਸਮਾਲੈ ਸਭਨਾ, ਉਹ ਸਾਰੇ ਜੀਵਾਂ ਨੂੰ ਪੈਦਾ ਕਰਕੇ ਸੰਭਾਲ ਵੀ ਆਪ ਹੀ ਰਿਹਾ ਹੈ, ਆਪਣੇ ਹੁਕਮ ਵਿੱਚ ਸੰਭਾਲ ਰਿਹਾ, ਉਹਦਾ ਹੁਕਮ ਚੱਲ ਰਿਹਾ ਹੈ, ਉਹਦੇ ਵਿੱਚ ਸਿਸਟਮ ਬਣੇ ਹੋਏ ਨੇ, ਸਿਸਟਮਾਂ ਦੇ ਵਿੱਚ ਅਸੀਂ ਪਲੀ ਜਾ ਰਹੇ ਹਾਂ, ਚੱਲੀ ਜਾ ਰਿਹਾ ਸਭ ਕੁਝ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਹੁਣ ਜਿਹਨੇ ਇੰਨਾ ਵੱਡਾ ਸਮਾਨ ਬਣਾਇਆ ਹੋਇਆ ਹੈ, ਐਡਾ ਵੱਡਾ ਉਹਦੇ ਵਿੱਚ ਸਿਸਟਮ ਚੱਲ ਰਿਹਾ ਹੈ, ਚਿੰਤਾ ਉਹਨੂੰ ਹੈ।
ਪਰ ਇੱਥੇ ਅਸੀਂ ਚਿੰਤਾ ਕਰਨ ਲੱਗੇ ਹੋਏ ਹਾਂ। ਕਿੱਡੀ ਪਿਆਰੀ ਗੱਲ ਗੁਰੂ ਜੀ ਕਹਿ ਰਹੇ ਹੈ, ਅਸੀਂ ਚਿੰਤਾ ਵਿੱਚ ਹਾਂ, ਅਸੀਂ ਫਿਕਰ ਵਿੱਚ ਹਾਂ, ਅਸੀਂ ਤ੍ਰਿਸ਼ਨਾਵਾਂ ਵਿੱਚ ਹਾਂ। ਉਹ ਮਾਲਕ ਨੂੰ ਵੱਡਾ ਦਾਤਾ ਤਿਲ ਨਾ ਤਮਾਏ, ਉਹਨੂੰ ਨਹੀਂ ਤਿਲ ਜਿੰਨੀ ਤਮਾ। ਤਿਸ ਜੁਹਾਰੀ ਸਵਸਤ ਤਿਸ ਤਿਸ ਦੀਵਾਨ ਅਪਗ। ਗੁਰੂ ਜੀ ਕਹਿੰਦੇ ਉਹਦਾ ਇਹ ਸਿਸਟਮ ਦੀਵਾਨ ਕਚਹਿਰੀ ਬਹੁਤ ਵੱਡਾ ਹੈ, ਸਹੀ ਹੈ, ਦਰੁਸਤ ਹੈ। ਇਸ ਕਰਕੇ ਉਸ ਮਾਲਕ ਨੂੰ ਨਮਸਕਾਰ। ਕਿੰਨਾ ਸੋਹਣਾ ਮੈਂ ਉਸ ਮਾਲਕ ਦੀ ਜੈ ਜੈਕਾਰ ਕਰਦਾ। ਯਾਨੀ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਗੱਲ ਹੈ ਇਸ ਪੰਕਤੀ ਵਿੱਚ। ਬੜੀ ਪਿਆਰ ਨਾਲ ਬਾਣੀ ਪੜ੍ਹੋ, ਫਿਰ ਬਾਣੀ ਸੌਖੀ ਲੱਗਣ ਲੱਗ ਜੂਗੀ। ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤਗ। ਇੱਥੇ ਗੁਰੂ ਜੀ ਨੇ ਇੱਕ ਉਦਾਹਰਨ ਦਿੱਤਾ ਹੈ, ਕਿਆ ਟਿੱਕਾ ਕਿਆ ਤਗ, ਇਹ ਦੋਨੇ ਧਾਰਮਿਕ ਅਡੰਬਰਾਂ ਦੀਆਂ ਨਿਸ਼ਾਨੀਆਂ ਨੇ। ਜਨੇਊ ਪਾਉਣਾ, ਮੱਥੇ ਟਿੱਕਾ ਤਿਲਕ ਲਾਉਣਾ, ਇਹ ਇੱਕ ਧਾਰਮਿਕ ਰਸਮ ਹੈ। ਗੁਰੂ ਜੀ ਨੇ ਉਦਾਹਰਨ ਦੇ ਤੌਰ ਤੇ ਵਰਤਿਆ, ਇਹ ਨਹੀਂ ਵੀ ਇਕੱਲੇ ਉਸ ਨੂੰ ਕਿਹਾ। ਮਤਲਬ ਕਹਿਣ ਦਾ ਕਿ ਜਿੰਨੇ ਵੀ ਧਾਰਮਿਕ ਕਰਮਕਾਂਡ ਅਸੀਂ ਕਰ ਰਹੇ ਹਾਂ, ਉਹ ਉਸ ਮਾਲਕ ਦੀ ਇਸ ਖੇਡ ਵਿੱਚ ਕੀ ਮਾਇਨਾ ਰੱਖਦੇ ਆ। ਦੇਖੋ ਕਿੱਡੀ ਪਿਆਰੀ ਗੱਲ ਹੈ ਗੁਰੂ ਜੀ ਦੀ। ਅਸੀਂ ਥੋੜ੍ਹਾ ਜਿਹਾ ਧਾਰਮਿਕ ਕਰਮ ਕਰਕੇ ਅਸੀਂ ਕਹਿ ਰਹੇ ਹਾਂ ਅਸੀਂ ਧਰਮ ਬਹੁਤ ਕਰ ਰਹੇ ਹਾਂ। ਗੁਰੂ ਜੀ ਕਹਿੰਦੇ ਉੱਧਰ ਦੂਜੇ ਪਾਸੇ ਵੇਖ ਕਿੰਨਾ ਵੱਡਾ ਹੈ ਮਾਲਕ ਉਹ, ਕਿੰਨਾ ਆਕਾਰ ਹੈ ਉਹਦਾ, ਸਾਰਾ ਗਿਣਤਾ ਗੁਰੂ ਜੀ ਨੇ। ਤੇ ਇਹ ਸਾਰੇ ਆਕਾਰ ਦੇ ਵਿੱਚ ਉਹ ਆਪ ਹੈਗਾ ਤੇ ਆਪ ਇਸ ਆਕਾਰ ਨੂੰ ਸੰਭਾਲ ਰਿਹਾ ਤੇ ਉਸ ਨੂੰ ਚਿੰਤਾ ਹੈ ਇਸ ਸਾਰੇ ਆਕਾਰ ਦੀ, ਫਿਰ ਤੂੰ ਕਿਉਂ ਫਿਕਰ ਵਿੱਚ ਪਿਆ? ਤੇ ਸਾਰੇ ਸ਼ਲੋਕ ਦਾ ਫਿਰ ਭਾਵ ਅਰਥ ਕੀ ਬਣਿਆ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਸ ਮਾਲਕ ਦੇ ਏਡੇ ਵੱਡੇ ਆਕਾਰ ਨੂੰ ਜਿਹੜੇ ਨੂੰ ਚਲਾ ਰਿਹਾ ਹੁਕਮ ਵਿੱਚ, ਹੁਕਮ ਦੇ ਮੁਤਾਬਕ ਜਿਉਣਾ ਕਰੀਏ ਬਸ। ਮਹਲਾ ਪਹਿਲਾ। ਲੱਖ ਨੇਕੀਆਂ ਚੰਗਿਆਈਆਂ ਲੱਖ ਪੁੰਨਾ ਪਰਵਾਣ। ਗੁਰੂ ਜੀ ਕਹਿੰਦੇ ਸੰਸਾਰ ਦੇ ਉੱਤੇ ਕਿੰਨੇ ਸੋਹਣੇ ਤੂੰ ਚੰਗੇ ਕੰਮ ਕਰ ਲੈ, ਲੱਖਾਂ ਹੀ ਤੂੰ ਪੁੰਨ ਕਰ ਲੈ ਤੇ ਲੱਖਾਂ ਹੀ ਤੂੰ ਅਡੰਬਰ ਕਰ ਲੈ, ਜਿਹੜੇ ਲੋਕਾਂ ਨੂੰ ਪਰ ਮਤਲਬ ਪ੍ਰਵਾਨ ਹੋਣ, ਚੰਗੇ ਲੱਗਣ, ਲੋਕੀ ਪ੍ਰਵਾਨ ਕਰਨ ਉਹਨਾਂ ਨੂੰ। ਆਪਾਂ ਕਹਿੰਦੇ ਨਾ ਸਤੋਗੁਣੀ, ਇੱਥੇ ਗੁਰੂ ਜੀ ਸਤੋਗੁਣੀ ਦੀ ਗੱਲ ਕਰ ਰਹੇ ਆ। ਲੱਖ ਤਪ ਉੱਪਰ ਤੀਰਥਾਂ ਸਹਿਜ ਜੋਗ ਵੇਵਾਣ। ਲੱਖਾਂ ਹੀ ਤਪ ਕਰ ਲੈ, ਲੱਖਾਂ ਹੀ ਤੀਰਥਾਂ ਤੇ ਜਾਇਆ ਤੇ ਲੱਖਾਂ ਹੀ ਤੂੰ ਜੋਗ ਕਰ ਲੈ ਤੇ ਹੋਰ ਵੀ ਧਾਰਮਿਕ ਸਮਾਧੀਆਂ ਲਾਉਣੀਆਂ, ਹੋਰ ਜੋ ਵੀ ਧਾਰਮਿਕ ਅਡੰਬਰ ਕੀਤੇ ਜਾਂਦੇ ਆ, ਗੁਰੂ ਜੀ ਕਹਿੰਦੇ ਜਿੰਨੇ ਮਰਜ਼ੀ ਕਰ ਲੈ।
ਲੱਖ ਸੂਰਤਨ ਸੰਗਰਾਮ ਰਣ ਮੇ ਛੁਟੈ ਪ੍ਰਾਣ। ਕਿੰਨੇ ਮਰਜ਼ੀ ਤੂੰ ਵੱਡਾ ਸੂਰਮਾ ਬਣ ਜਾ ਤੇ ਆਪਣੇ ਆਪ ਨੂੰ ਭਾਵੇਂ ਤੂੰ ਰਣ ਵਿੱਚ ਖਤਮ ਕਰ ਦੇ, ਜਾਣੀ ਲੜਾਈ ਵਿੱਚ ਆਪਣੇ ਆਪ ਨੂੰ ਸਮਾਪਤ ਜਾਨ ਦੇ ਦੇਵੇਂ। ਦੇਖੋ ਗੁਰੂ ਜੀ ਕੀ ਕਹਿ ਰਹੇ ਆ, ਸੁਣੋ ਧਿਆਨ ਨਾਲ। ਲੱਖ ਸੁਰਤੀ ਲੱਖ ਗਿਆਨ ਧਿਆਨ ਪਤੀਐ ਪਾਠ ਪੁਰਾਣ। ਲੱਖਾਂ ਹੀ ਤੂੰ ਪਾਠ ਪੁਰਾਣਾਂ ਦੇ ਪਾਠ ਕਿਹਾ ਗੁਰੂ ਜੀ ਨੇ, ਅੱਜ ਗੁਰਬਾਣੀ ਦੇ ਪਾਠ ਲਾ ਲਓ, ਕਰੀ ਜਾ, ਧਿਆਨ ਕਰੀ ਜਾ, ਗਿਆਨ ਦੀਆਂ ਗੱਲਾਂ ਕਰੀ ਜਾ, ਲੱਖਾਂ ਹੀ ਸੁਰਤੀ ਆਪਣੀ ਜੋੜਨ ਵਾਲੀ ਗੱਲ ਕਰੀ ਜਾ, ਜੋ ਮਰਜ਼ੀ ਕਰੀ ਜਾ। ਜਿਨ ਕਰਤੇ ਕਰਣਾ ਕੀਆ ਲਿਖਿਆ ਆਵਣ ਜਾਣ। ਜਿਸ ਮਾਲਕ ਨੇ ਇਸ ਸ੍ਰਿਸ਼ਟੀ ਨੂੰ ਆਪਣੇ ਵਿੱਚੋਂ ਬਣਾਇਆ ਔਰ ਬਣਾ ਰਿਹਾ ਹੈ, ਲਗਾਤਾਰ ਬਣ ਰਹੀ ਹੈ, ਲਗਾਤਾਰ ਸਮਾਪਤ ਹੋ ਰਹੀ ਹੈ, ਉਹਨੇ ਆਉਣ ਜਾਣ ਦਾ ਸਿਸਟਮ ਲਿਖਿਆ ਹੋਇਆ, ਬਣਨ ਤੇ ਖਤਮ ਹੋਣ ਦਾ ਸਿਸਟਮ ਲਿਖਿਆ ਹੋਇਆ, ਹੁਕਮ ਆਉਂਦਾ, ਉਹਦੇ ਵਿੱਚ ਬਣ ਰਹੇ ਆ, ਉਹਦੇ ਵਿੱਚ ਹੋ ਰਿਹਾ। ਜਾਣੀ ਬਾਕੀ ਜਿੰਨੇ ਤੂੰ ਕਹਿ ਰਿਹਾ ਨਾ ਵੀ ਮੈਂ ਧਰਮ ਦੇ ਨਾਂ 'ਤੇ ਆਹ ਕਰ ਰਿਹਾ, ਮੈਂ ਇਸ ਤਰ੍ਹਾਂ, ਮੈਂ ਸੂਰਮਾ, ਮੈਂ ਜੇ ਹਾਂ ਉਹ ਹਾਂ, ਕੁਛ ਵੀ ਨਹੀਂ ਹੈ। ਉਸ ਮਾਲਕ ਦੇ ਹੁਕਮ ਵਿੱਚ ਤੂੰ ਪੈਦਾ ਹੋਇਆ, ਪੈਦਾ ਹੋਇਆ ਕਹਿ ਸਕਦੇ ਹਾਂ ਆਪਾਂ, ਹੁਕਮ ਵਿੱਚ ਬਣਿਆ ਤੇ ਹੁਕਮ ਵਿੱਚ ਮਿਟ ਜਾਏਗਾ। ਤੇ ਇਹਦਾ ਮਤਲਬ ਜੀਵਨ ਨੂੰ ਹੁਕਮ ਵਿੱਚ ਜੋੜ ਦੇ, ਹੁਕਮ ਵਿੱਚ ਰਹਿ। ਹੁਕਮ ਕੀ ਹੈ? ਆਗਿਆ ਨਹੀਂ, ਹੁਕਮ ਸਿਸਟਮ, ਉਹ ਉਹ ਵਿਵਸਥਾ ਜਿਹਦੇ ਵਿੱਚ ਇਹ ਸੰਸਾਰ ਚੱਲ ਰਿਹਾ। ਨਾਨਕ ਮਤੀ ਮਿਥਿਆ ਕਰਮ ਸੱਚਾ ਨਿਸ਼ਾਨ। ਗੁਰੂ ਜੀ ਕਹਿੰਦੇ ਇਹ ਸਾਰੀਆਂ ਸਿਆਣਪਾਂ ਜਿਹੜੀਆਂ ਤੂੰ ਮਿੱਥ ਕੇ ਕਰ ਰਿਹਾ, ਇਹ ਬੇਅਰਥੀਆਂ ਨੇ। ਤੇ ਦਰਗਾਹ ਵਿੱਚ ਕਬੂਲ ਹੋਣ ਵਾਸਤੇ ਇੱਕੋ ਹੀ ਇੱਕ ਕੰਮ ਕਰਨਾ ਪਏਗਾ, ਮਾਲਕ ਨੂੰ ਜੁੜਨਾ ਪਏਗਾ, ਮਾਲਕ ਦੇ ਹੁਕਮ ਨਾਲ ਜੁੜਨਾ ਪਏਗਾ। ਦੇਖੋ ਗੁਰੂ ਜੀ ਕੀ ਸਮਝਾ ਰਿਹਾ ਸਾਨੂੰ, ਕਿਹੜੇ ਧਰਮ ਨਾਲ ਜੋੜ ਰਹੇ ਹੈ, ਕਿਹੜੀ ਵਿਵਸਥਾ ਬਾਰੇ ਗੁਰੂ ਜੀ ਗੱਲ ਕਰ ਰਹੇ ਹੈ, ਬੜੀ ਗਹਿਰੀ ਹੈ। ਜਦੋਂ ਆਪਾਂ ਬਾਣੀ ਪੜ੍ਹਾਂਗੇ ਨਾ, ਫਿਰ ਇਹ ਗੱਲਾਂ ਸਾਰੀਆਂ ਸਮਝ ਵਿੱਚ ਆ ਜਾਣਗੀਆਂ। ਬਸ ਇੱਕੋ ਹੀ ਇੱਕ ਸਾਡੇ ਕੋਲ ਤਰੀਕਾ ਰਹਿ ਗਿਆ ਕਿ ਅਸੀਂ ਬਾਣੀ ਨੂੰ ਆਪ ਆਪਣੇ ਵਾਸਤੇ ਪੜ੍ਹੀਏ ਤੇ ਸਮਝੀਏ। ਮਾਲਕ ਦੀ ਖੇਡ ਦਾ ਸਾਰੀ ਸਮਝ ਆ ਜਾਣੀ ਹੈ ਤੇ ਉਹਦੀ ਖੇਡ ਸਮਝ ਵਿੱਚ ਆਈ ਤੇ ਬੰਦੇ ਦੀ ਮੈਂ ਮੇਰੀ ਖਤਮ, ਸਭ ਕੁਝ ਉਸ ਮਾਲਕ ਦੀਆਂ ਡੋਰ, ਉਸ ਮਾਲਕ ਦਾ ਹੁਕਮ ਚੱਲ ਰਿਹਾ ਹੈ। ਪੌੜੀ। ਸੱਚਾ ਸਾਹਿਬ ਏਕ ਤੂੰ, ਜਿਨ ਸੱਚੋ ਸੱਚ ਵਰਤਾਇਆ। ਸੱਚਾ ਸਾਹਿਬ ਏਕ, ਇੱਕ ਓੰਕਾਰ ਸਤਨਾਮ। ਇੰਨੇ ਅਰਥ ਬਣ ਗਏ।
ਇੱਕ ਤੋਂ ਹੀ ਸਭ ਕੁਝ ਬਣਿਆ, ਉਹ ਆਪ ਇੱਕ ਸੱਚਾ ਹੈ, ਪੂਰਨ ਆਪਣੇ ਆਪ ਵਿੱਚ, ਤੇ ਉਹ ਸੱਤ ਹੈ। ਨਾਮ ਹਸਤੀ, ਸੱਤ ਹਮੇਸ਼ਾ ਰਹਿਣ ਵਾਲੀ, ਉਹ ਹਸਤੀ ਸ਼ਕਤੀ ਐਨਰਜੀ ਹਮੇਸ਼ਾ ਰਹਿਣ ਵਾਲੀ ਹੈ। ਉਹਦੇ ਵਿੱਚੋਂ ਮੈਟਰ ਬਣ ਰਿਹਾ ਤੇ ਮਿਟ ਰਿਹਾ। ਜਿਨ ਸੱਚੋ ਸੱਚ ਵਰਤਾਇਆ, ਤੇ ਫਿਰ ਇਸ ਆਕਾਰ ਦੇ ਵਿੱਚ ਜਿਹੜਾ ਵਰਤ ਰਿਹਾ ਉਹ ਵੀ ਉਹੀ ਸੱਚ ਹੈ, ਉਹੀ ਸੱਚ ਉਹਨੇ ਆਪਣਾ ਵਰਤਾਇਆ ਹੋਇਆ ਇਹਦੇ ਵਿੱਚ। ਜਿਸ ਤੂੰ ਦੇਹ ਤਿਸ ਮਿਲੈ, ਸੱਚ ਤਾਂ ਤਿੰਨੀ ਸੱਚ ਕਮਾਇਆ। ਪਰ ਜਿਸ ਨੂੰ ਤੂੰ ਆਪਣੇ ਵੱਲੋਂ ਇਹ ਮਤ ਦੇ ਦਿੰਦਾ, ਉਹ ਸੱਚ ਨਾਲ ਫਿਰ ਜੁੜ ਜਾਂਦਾ ਹੈ, ਇਸ ਸੱਚ ਨੂੰ ਸਮਝ ਲੈਂਦਾ ਹੈ ਕਿ ਜੋ ਮੈਂ ਸੋਚ ਰਿਹਾ ਉਹ ਸੱਚ ਨਹੀਂ ਹੈ। ਸੱਚ ਇੱਕ ਪਰਮ ਸ਼ਕਤੀ ਹੈ, ਐਨਰਜੀ ਹੈ, ਜਿਹੜੀ ਸਾਰੇ ਸੰਸਾਰ ਨੂੰ ਚਲਾ ਰਹੀ ਹੈ। ਫਿਰ ਬੰਦਾ ਉਸ ਤਿੰਨੀ ਸੱਚ ਕਮਾਇਆ, ਫਿਰ ਉਸ ਸੱਚ ਨਾਲ ਜੁੜ ਕੇ ਆਪਣਾ ਜੀਵਨ ਲਗਾਉਂਦਾ ਹੈ। ਤ੍ਰਿਸ਼ਨਾ, ਠੱਗੀਆਂ, ਠੋਰੀਆਂ, ਵਿਕਾਰ, ਇਹ ਸਭ ਛੱਡ ਦਿੰਦਾ ਹੈ, ਆਪਣੇ ਜੀਵਨ ਨੂੰ ਸਹੀ ਰਸਤੇ ਤੇ ਲਿਆਉਂਦਾ ਹੈ। ਸਤਿਗੁਰ ਮਿਲੀਐ ਸੱਚ ਪਾਇਆ। ਹੁਣ ਗੁਰੂ ਜੀ ਉੱਤੇ ਕਿਹਾ ਵੀ ਸੱਚ ਕਮਾਉਂਦਾ, ਉਹ ਸੱਚ ਨਾਲ ਜੁੜ ਜਾਂਦਾ ਹੈ। ਪਰ ਇਹ ਸੱਚ ਮਿਲਦਾ ਕਿੱਥੋਂ ਹੈ? ਇਸ ਸੱਚ ਦਾ ਗਿਆਨ ਆਉਂਦਾ ਕਿੱਥੋਂ ਹੈ? ਸਤਿਗੁਰ ਮਿਲੀਐ, ਜੇ ਪੂਰੇ ਗੁਰੂ ਜੀ ਨਾਲ ਮਿਲਿਆ ਜਾਵੇ, ਸੱਚ ਪਾਇਆ, ਉਹ ਸੱਚ ਪਾ ਲੈਂਦਾ ਹੈ। ਜਿਨ ਕੇ ਹਿਰਦੇ ਸੱਚ ਵਸਾਇਆ, ਉਹਨਾਂ ਦੇ ਹਿਰਦੇ ਵਿੱਚ ਗੁਰੂ ਜੀ ਸੱਚ ਵਸਾ ਦਿੰਦੇ ਆ, ਅਸਲ ਗੱਲ ਦੱਸ ਦਿੰਦੇ ਆ, ਤੱਤ ਮੂਲ ਸਮਝਾ ਦਿੰਦੇ ਆ। ਗੁਰੂ ਜੀ ਮੂਲ ਤੱਤ ਸਮਝਾ ਰਹੇ ਆ ਸਾਨੂੰ। ਸਮਝੋ ਬਾਣੀ ਨੂੰ, ਫਿਰ ਜਾ ਕੇ ਗੱਲ ਬਣਨੀ ਹੈ, ਨਹੀਂ ਤੇ ਫਿਰ ਲੱਗੇ ਰਹੋ। ਮੂਰਖ ਮਨ ਨ ਜਾਣਨੀ, ਮਨਮੁਖੀ ਜਨਮ ਗਵਾਇਆ। ਪਹਿਲੀ ਗੱਲ ਤੇ ਅਸੀਂ ਆਪਣੇ ਕਿਤਕਾ ਕਿਰਤਕਾਰ ਵਿੱਚ, ਰੋਜੀ ਦੇ ਚੱਕਰ ਵਿੱਚ ਫਸੇ ਹੋਏ ਹਾਂ। ਰੋਜੀ ਦੇ ਚੱਕਰ ਵਿੱਚ ਅਸੀਂ ਆਪਣੇ ਪਿਆਰੇ ਅਜੀਜ਼ ਸਭ ਨੂੰ ਛੱਡ ਕੇ, ਦੇਖੋ ਛੋਟਾ ਜਿਹਾ ਬੱਚਾ ਜਿਹੜਾ ਦਸਵੀਂ ਬਾਰ੍ਹਵੀਂ ਦੇ ਪੇਪਰ ਦਿੰਦੇ ਨਾ ਬੱਚੇ, ਜਦੋਂ ਅੱਗੇ ਬੀ ਏ ਤੱਕ ਦੇ ਵੀ ਜਿਹੜੀਆਂ ਬੱਚੀਆਂ ਪੇਪਰ ਦਿੰਦੀਆਂ ਸੀ, ਉਹਨਾਂ ਨੂੰ ਅਸੀਂ ਨਾਲ ਜਾ ਕੇ ਪੇਪਰ ਦਵਾਉਂਦੇ ਸੀ। ਪੇਪਰ ਹੋਣੇ ਉਹਨਾਂ ਦੇ ਦੂਰ ਕਿਤੇ ਕਿਸੇ ਸਟੇਸ਼ਨ 'ਤੇ, ਉੱਥੇ ਨਾਲ ਜਾਣਾ ਵੀ ਪੇਪਰ ਦਵਾ ਕੇ ਆਉਣਾ ਬੱਚੇ। ਆਮ ਸਾਡੇ ਰਿਵਾਜ ਹੈ ਨਾ, ਅੱਜ ਵੀ ਹਲੇ ਚੱਲਦੇ ਹੈਗਾ। ਪਰ ਦੂਜੇ ਪਾਸੇ ਅਸੀਂ ਕੀ ਕਰ ਰਹੇ ਹਾਂ ਕਿ ਬਾਰਾਂ ਪੜ੍ਹਿਆ ਬੱਚਾ ਹੈ, ਉਹਨੂੰ ਅਸੀਂ ਆਪਣੇ ਤੋਂ ਦੂਰ ਜਿੱਥੇ ਕੋਈ ਵੀ ਉਸ ਨੂੰ ਜਾਣਦਾ ਨਹੀਂ, ਉੱਥੇ ਭੇਜ ਦਿੰਦੇ ਹਾਂ। ਇਹਦੇ ਪਿੱਛੇ ਕਾਰਨ ਕੀ ਹੈ? ਤਮਾ, ਸਾਡੀ ਤਮਾ ਇਹ ਜਿਹੜੀ ਕਦੇ ਨਹੀਂ ਮਰਦੀ, ਤੇ ਸੱਚ ਨਾਲ ਅਸੀਂ ਜੁੜੇ ਨਹੀਂ ਹੋਏ, ਸੱਚ ਤੋਂ ਪਰੇ ਹਾਂ।
ਸੱਚ ਤੋਂ ਪਰੇ ਹੈ। ਪੈਸਾ ਸਭ ਕੁਝ ਤਰੱਕੀ ਮੰਨ ਲਿਆ ਸੀ, ਅਖਲਾਕ ਸਾਡੇ, ਸਾਡੀਆਂ ਜ਼ਮੀਰਾਂ ਸਭ ਕੁਝ ਵਿਕ ਚੁੱਕਿਆ ਹੈ। ਕਾਹਦੇ ਪਿੱਛੇ? ਪੈਸੇ ਪਿੱਛੇ। ਜਿਸ ਦਿਨ ਅਸੀਂ ਇਹਨਾਂ ਚੀਜ਼ਾਂ ਤੇ ਵਿਚਾਰ ਕਰਨਾ ਸ਼ੁਰੂ ਕਰ ਦੇਵਾਂਗੇ, ਆਪਣੇ ਸਮਾਜ ਨੂੰ ਇੱਥੇ ਹੀ ਸੁਧਾਰ ਲਵਾਂਗੇ। ਉਹ ਜਿਹੜੀਆਂ ਗੱਲਾਂ ਵਾਸਤੇ ਅਸੀਂ ਬਾਹਰ ਭੱਜ ਰਹੇ ਹਾਂ, ਉਹ ਸਾਡੇ ਤੇ ਗੁਰੂ ਨਾਨਕ ਸਾਹਿਬ ਜੀ ਬਹੁਤ ਪਹਿਲਾਂ ਦੱਸ ਗਏ ਸਨ। ਉਹਨਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਚੋਰੀ ਕੀਤਾ ਆਪਣਾ ਸੰਵਿਧਾਨ। ਜਦੋਂ ਮਹਾਰਾਜਾ ਨਾਭਾ ਨੇ ਕਈ ਵਿਦਵਾਨ ਬਿਠਾਏ ਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਚਾਰ ਕਰਨ ਵਾਸਤੇ, ਉਹਨੇ ਹਜ਼ਾਰਾਂ ਰੁਪਈਆ, ਕਰੋੜਾਂ ਰੁਪਈਆ ਲਾਇਆ ਉਹਨਾਂ ਸਾਲਾਂ 'ਚ, ਜਦੋਂ ਕਿ ਕਰੋੜ ਦੀ ਬਹੁਤ ਵੈਲੀ ਵੈਲਿਊ ਸੀ ਉਦੋਂ। ਅਗਰ ਉਹ ਚਾਹੁੰਦਾ ਕਰੋੜ ਨਾਲ ਤੇ ਪਤਾ ਨਹੀਂ ਕਿੰਨੀ ਸਲਤਨਤਾਂ ਹੋਰ ਖਰੀਦ ਲੈਂਦਾ ਮਹਾਰਾਜਾ ਪਟਿਆ ਨਾਭਾ, ਪਰ ਉਹਨੇ ਇਸ ਤਰ੍ਹਾਂ ਨਹੀਂ ਕਰਿਆ। ਉਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਖੋਜ ਵਾਸਤੇ ਇੱਕ ਸੰਸਥਾ ਬਣਾਈ, ਪਰ ਇਹਦੇ ਵਿੱਚ ਅੰਗਰੇਜ਼ ਸ਼ਾਮਲ ਹੋ ਗਿਆ, ਕਿਉਂਕਿ ਅੰਗਰੇਜ਼ਾਂ ਦੇ ਅਧੀਨ ਸੀ ਉਹ। ਅੰਗਰੇਜ਼ਾਂ ਦੇ ਅਧੀਨ ਹੋਣ ਕਰਕੇ ਅੰਗਰੇਜ਼ਾਂ ਨੇ ਆਪਣੇ ਵਿਦਵਾਨ ਉਹਦੇ ਵਿੱਚ ਸ਼ਾਮਲ ਕਰ ਦਿੱਤੇ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ ਉਹਨਾਂ ਕੋਲ। ਉਹਨਾਂ ਦਾ ਸੰਵਿਧਾਨ ਵੇਖੋ, ਜਦੋਂ ਉਹਨਾਂ ਦੇ ਸੰਵਿਧਾਨ ਵੇਖਦੇ ਹੋ, ਜਦੋਂ ਉਹਨਾਂ ਦੀ ਰਹਿਣੀ ਵੇਖਦੇ ਹੋ, ਉਹ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ ਹੈ ਤੇ ਸਾਡੀ ਰਹਿਣੀ ਬਿਲਕੁਲ ਉਲਟ ਹੈ। ਸੋ ਅਸੀਂ ਗੁਰੂ ਜੀ ਨੂੰ ਮੰਨਿਆ ਹੀ ਨਹੀਂ, ਗੁਰੂ ਜੀ ਨੂੰ ਪੜ੍ਹਿਆ ਹੀ ਨਹੀਂ, ਗੁਰੂ ਜੀ ਨੂੰ ਸਮਝਿਆ ਨਹੀਂ। ਮੂਰਖ ਸੱਚ ਨਾ ਜਾਣਨੀ, ਉਹ ਸੱਚ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਉਹ ਅਸੀਂ ਜਾਣ ਨਹੀਂ ਰਹੇ। ਮੂਰਖਾਂ ਮਨਮੁਖੀ ਜਨਮ ਗਵਾਇਆ, ਆਪਣੀਆਂ ਮਾਨਤਾਵਾਂ ਕਰ ਰਹੇ ਹਾਂ ਗੁਰੂ ਜੀ ਦੀ ਬਾਣੀ ਦੇ ਨਾਂ ਤੇ, ਮਨਮੁਖੀ ਤੇ। ਪਹਿਲੀ ਤੇ ਅਸੀਂ ਆਪਣੀ ਉਸ ਕਿਰਤ ਵਿੱਚ ਰੁੱਝੇ ਹੋਏ ਹਾਂ, ਉਸ ਕਿਰਤ ਵਿੱਚੋਂ ਸਮਾਂ ਕੱਢ ਕੇ ਜੇ ਅਸੀਂ ਧਰਮ ਵਾਲੇ ਪਾਸੇ ਆਉਂਦੇ ਹਾਂ ਥੋੜ੍ਹਾ ਜਿਹਾ, ਤੇ ਇੱਥੇ ਫਿਰ ਕਰਮਕਾਂਡੀ ਬਣ ਜਾਂਦੇ ਹਾਂ, ਤੇ ਕਰਮਕਾਂਡੀ ਬਣ ਕੇ ਮਨਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾਹੇ ਆਇਆ, ਤੇ ਫਿਰ ਇਸ ਜਗਤ ਤੇ ਆਉਣ ਦਾ ਫਾਇਦਾ ਕੀ ਹੋਇਆ? ਕੋਈ ਲਾਭ ਨਹੀਂ ਹੁੰਦਾ। ਜਾਣੀ ਸਾਰਾ ਜੀਵਨ ਇਸ ਤਰ੍ਹਾਂ ਹੀ ਬੇਅਰਥ ਗਵਾ ਕੇ ਸੰਸਾਰ ਤੋਂ ਬੰਦਾ ਤੁਰ ਜਾਂਦਾ।